ਅੱਜ ਦਿਨ ਸੋਮਵਾਰ ਨੂੰ ਡੂਮੜਾ ਪੰਪ ਤੇ ਇੱਕ ਮੀਟਿੰਗ ਰੱਖੀ ਗਈ ਜਿਸ ਵਿੱਚ ਬਿੱਟੂ ਡੂਮੜਾ ਜੀ ਨੂੰ ਜਲਾਲਾਬਾਦ ਪ੍ਰੈਸ ਕਲੱਬ ਦਾ ਪ੍ਰਧਾਨ ਸਰਬਸੰਮਤੀ ਨਾਲ ਬਣਾਇਆ ਗਿਆ। ਇਹ ਫੈਸਲਾ ਭਗਵਾਨ ਸਹਿਗਲ, ਬਿੱਟੂ ਦਰੋਗਾ, ਲੱਕੀ ਮੁਜਾਲ, ਹਨੀ ਕਟਾਰੀਆ, ਗਗਨ ਵਾਟਸ, ਮੇਹਰ ਸਿੰਘ, ਸੁਭਾਸ਼ ਸਿੰਘ, ਰਕੇਸ਼ ਕੁਮਾਰ, ਬਲਵਿੰਦਰ ਸਿੰਘ, ਰਮਨ ਬਾਜਵਾ, ਸ਼ਿਵਮ ਡੂਮੜਾ, ਬਲਜੀਤ ਸਿੰਘ ਮੱਲੀ, ਮਨੋਜ ਕੁਮਾਰ ਅਤੇ ਨੀਰਜ ਕੁਮਾਰ ਸਮੇਤ ਫੈਸਲਾ ਲਿਆ ਗਿਆ। ਇਸ ਮੌਕੇ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਜਿਸ ਵਿੱਚ ਪ੍ਰਧਾਨ ਬਿੱਟੂ ਡੂਮੜਾ ਜੀ, ਸੀਨੀਅਰ ਵਾਈਸ ਪ੍ਰਧਾਨ ਭਗਵਾਨ ਸਹਿਗਲ, ਵਾਈਸ ਪ੍ਰਧਾਨ ਰਕੇਸ਼ ਉਪਨੇਜਾ, ਸੈਕਟਰੀ ਹਨੀ ਕਟਾਰੀਆ ਅਤੇ ਕੈਸ਼ੀਅਰ ਨਰਿੰਦਰ ਸਿੰਘ ਮੁੰਜਾਲ ਨੂੰ ਬਣਾਇਆ ਗਿਆ।
ਅੱਜ ਜਲਾਲਾਬਾਦ ਦੇ ਨਵੀਂ ਪ੍ਰੈਸ ਕਲੱਬ ਦਾ ਇੱਕ ਗਠਨ ਹੋਇਆ ਹੈ, ਜਲਾਲਾਬਾਦ ਪ੍ਰੈਸ ਕਲੱਬ, ਜਿਹਦਾ ਦਾ ਨਾਮ ਰੱਖਿਆ ਗਿਆ ਹੈ। ਸਾਰੇ ਪਲੈ- ਪ੍ਰੈਸ ਵਾਲਿਆਂ ਦਾ ਬੜਾ ਦਿਲੋਂ ਧੰਨਵਾਦ ਹੈ। ਪੁੱਤਰਾਂ ਨੇ ਮਾਣ ਬਖਸ਼ਿਆ ਹੈ ਤੇ ਮੈਂ ਇਹੀ ਸੋਚਾਂਗਾ ਤੇ ਕਰਾਂਗਾ ਵੀ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਇਹਨਾਂ ਪੁੱਤਰਾਂ ਨੇ ਦਿੱਤੀ ਹੈ ਮੈਨੂੰ ਐਡੀ ਵੱਡੀ, ਉਹਨਾਂ ਤੇ ਮੈਂ ਖਰਾ ਉਤਰ ਸਕਾਂ ਤੇ ਇਮਾਨਦਾਰੀ ਨਾਲ ਕੰਮ ਕਰ ਸਕਾਂ।
ਕੀ ਕਹਿਣਾ ਚਾਹੋਗੇ ਜੀ?
ਅੱਜ ਡੂਮੜਾ ਪੰਪ ਦੇ ਅਸੀਂ ਮੀਟਿੰਗ ਕੀਤੀ। ਅੱਜ ਅੱਜ ਅਸੀਂ ਨਵੀਂ ਜਿਹੜੀ ਕਲੱਬ ਬਣਾਈ ਹੈ, ਪ੍ਰੈਸ ਕਲੱਬ ਬਣਾਈ ਨਵੀਂ, ਬਹੁਤ ਵਧੀਆ। ਸਾਨੂੰ ਸਾਡੇ ਚਾਚਾ ਜੀ ਇਮਾਨਦਾਰ ਨੇ, ਸ਼ੁਰੂ ਤੋਂ ਮੈਂ ਇਹਨਾਂ ਦੇ ਹੱਥਾਂ ਦੇ ਵਿੱਚ ਹੀ ਜਿਹੜੀ ਆ ਪ੍ਰੈਸ ਦਾ ਪੱਤਰਕਾਰ ਬਣਿਆ ਤੇ ਸਾਨੂੰ ਮਾਣ ਸੀ ਵੀ ਸਾਨੂੰ ਇੱਕ ਚੰਗੇ ਇਨਸਾਨ ਦੀ ਲੋੜ ਸੀ ਵੀ ਜਿਹੜਾ ਪੱਤਰਕਾਰੀ ਵਧੀਆ ਜਿਹੜੀ ਆਪਦੀ ਕਲਮ ਨਾਲ ਜਲਾਲਾਬਾਦ ਦੇ ਵਿੱਚ ਕਰ ਰਿਹਾ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਤੇ ਮਾਣ ਹੈ ਵੀ ਇਹ ਸਾਡੇ ਨਾਲ ਪੂਰਾ ਹਮਦਰਦ ਤੇ ਖੜੇਗਾ, ਦੁੱਖ ਦੇ ਸੁੱਖ ਦੇ ਵਿੱਚ ਹਰੇਕ ਥਾਂ ਤੇ ਖੜੇਗਾ ਸਾਡੇ ਨਾਲ। ਤੇ ਸਾਡੀ ਇੰਨੀ ਅੱਜ ਅਸੀਂ ਅੱਜ ਸਾਰਿਆਂ ਨੇ ਮੀਟਿੰਗ ਕੀਤੀ ਵੀ ਅਸੀਂ ਅੱਜ ਜਿਹੜਾ ਪ੍ਰਧਾਨ ਬਣਾਉਣਾ ਹੈ, ਅਸੀਂ ਅੱਜ ਸਾਡੇ ਚਾਚਾ ਜੀ ਨੂੰ, ਡੂਮੜਾ ਜੀ ਨੂੰ ਪ੍ਰਧਾਨ ਬਣਾਇਆ। ਸਾਨੂੰ ਬੜੀ ਖੁਸ਼ੀ ਹੈ। ਸਾਡੀ ਜਿੰਨੀ ਵੀ ਟੀਮ ਖੜੀ ਹੈ ਤੇ ਸਾਰਿਆਂ ਨੇ ਅਸੀਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਸੀ ਫਿਰ ਪ੍ਰਧਾਨ ਕਿਹਨੂੰ ਬਣਾਈਏ, ਪਰ ਅਸੀਂ ਇਹੀ ਸੋਚ ਸੀ ਸਾਡੀ ਵੀ ਇਹ ਜਿਹੜਾ ਆਪਣੇ ਅ, ਬਿੱਟੂ ਡੂਮੜਾ ਜੀ ਸਰਹੱਦ ਕੇਸਰੀ ਦੇ ਪੱਤਰਕਾਰ ਨੇ ਜਿਹੜੇ, ਇਹ ਬਹੁਤ ਵਧੀਆ ਇਨਸਾਨ ਨੇ ਤੇ ਚੰਗੇ ਸ਼ਹਿਰ ਦੇ ਵਿੱਚ ਵੀ ਇਹਨਾਂ ਦਾ ਚੰਗਾ ਰੁਤਬਾ ਹੈ। ਹਰੇਕ ਦੇ ਨਾਲ ਖੜਦੇ ਨੇ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ। ਜਿੱਥੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਉਹਨਾਂ ਦੇ ਨਾਲ ਹਮੇਸ਼ਾ ਖੜਦੇ ਨੇ ਮੋਢੇ ਨਾਲ ਮੋਢਾ ਲਾ ਕੇ। ਤੇ ਅੱਜ ਅਸੀਂ ਜਿਹੜਾ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਅਸੀਂ ਇਹਨਾਂ ਨੂੰ ਪ੍ਰਧਾਨ ਬਣਾਇਆ ਹੈ ਤੇ ਅਸੀਂ ਇਸੇ ਤਰ੍ਹਾਂ ਹੀ ਕਲੱਬ ਵਧੀਆ ਢੰਗ ਨਾਲ ਚਲਾਵਾਂਗੇ ਤੇ ਸ਼ਹਿਰ ਦੇ ਵਿੱਚ ਜੋ ਵੀ ਕਮੀਆਂ ਪੇਸ਼ੀਆਂ ਨੇ ਉਹ ਸਾਰੀਆਂ ਦੂਰ ਕਰਾਂਗੇ। ਅਸੀਂ ਕਿਸੇ ਨਾਲ ਕੋਈ ਮਤਭੇਦ ਨਹੀਂ ਰੱਖਾਂਗੇ ਤੇ ਇਮਾਨਦਾਰੀ ਨਾਲ ਜਿਹੜੀ ਪੱਤਰਕਾਰੀ ਵੀ ਕਰਾਂਗੇ। ਤੇ ਜੋ ਵੀ ਸਾਨੂੰ ਕੋਈ ਫੋਨ ਵੀ ਆਏਗਾ, ਸਭ ਤੋਂ ਪਹਿਲਾਂ ਸਾਡੇ ਪ੍ਰਧਾਨ ਨੂੰ ਫੋਨ ਕਰਨਗੇ, ਇਹ ਸਾਨੂੰ ਮੈਸੇਜ ਲਾਵੇਗਾ ਤਾਂ ਅਸੀਂ ਅੱਗੇ ਜਾ ਕੇ ਜਿਹੜੀ ਕਵਰਿੰਗ ਕਰਾਂਗੇ, ਕਿਉਂਕਿ ਸ- ਸਾਡਾ ਰ- ਇਹ ਹੈਗਾ ਵੀ ਇਹ ਨਹੀਂ ਵੀ ਅਸੀਂ ਵੀ ਇਕੱਲੇ ਮੈਨੂੰ ਫੋਨ ਆ ਗਿਆ ਵੀ ਮੈਂ ਖਬਰ ਕਰਨ ਚਲਾ ਗਿਆ। ਪ੍ਰੈਸ ਦਾ ਮਤਲਬ ਇਹ ਹੁੰਦਾ ਹੈ ਵੀ ਸਾਡੇ ਪ੍ਰਧਾਨ ਨੂੰ ਪਹਿਲਾਂ ਫੋਨ ਕਰਨ, ਫਿਰ ਸਾਡਾ ਪ੍ਰਧਾਨ ਸਾਨੂੰ ਦੱਸੇਗਾ ਵੀ ਆਪਾਂ ਇੱਥੇ ਕਵਰ ਕਰਨ ਜਾਣਾ ਹੈ। ਕਈ ਚੀਜ਼ਾਂ ਦੀ ਕਵਰਿੰਗ ਕਰਨੀ ਹੁੰਦੀ, ਕਈ ਚੀਜ਼ਾਂ ਦਾ ਅਸੀਂ ਨਹੀਂ ਕਰਨੀ ਹੁੰਦੀ ਅਸੀਂ। ਤੇ ਅੱਜ ਅਸੀਂ ਜਿਹੜਾ ਪ੍ਰਧਾਨ ਬਣਾਇਆ, ਸਰਬਸੰਮਤੀ ਨਾਲ ਬਣਾਇਆ ਅਸੀਂ, ਸਾਨੂੰ ਖੁਸ਼ੀ ਹੈ, ਸਾਨੂੰ ਮਾਣ ਹੈ। ਅਸੀਂ ਅਸੀਂ ਇਨਸਾਨ ਪੂਰਾ ਇਹਨਾਂ ਤੇ ਵਿਸ਼ਵਾਸ ਹੈ, ਇਹ ਸਾਡੇ ਨਾਲ ਖਰੇ ਉਤਰਨਗੇ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨਰਿੰਦਰ ਸਿੰਘ। ਅਸੀਂ ਅੱਜ ਡੂਮੜਾ ਪੰਪ ਤੇ ਇੱਕ ਮੀਟਿੰਗ ਕੀਤੀ ਸਾਰੀ ਅ, ਪੱਤਰਕਾਰਾਂ ਨੇ, ਜਿਸ ਵਿੱਚ ਅਸੀਂ ਇਹ ਸਿੱਟਾ ਕੱਢਿਆ ਕਿ ਅਸੀਂ ਬਿੱਟੂ ਡੂਮੜਾ ਜੀ ਨੂੰ, ਜਿਵੇਂ ਕਿ ਤੁਹਾਨੂੰ ਦੱਸ ਚੁੱਕੇ ਆ ਵੀ ਪ੍ਰਧਾਨ ਬਣਾਇਆ ਸਰਬਸੰਮਤੀ ਨਾਲ। ਉਸ ਦੇ ਨਾਲ ਹੀ ਅਸੀਂ ਪੂਰੀ ਕਮੇਟੀ ਦਾ ਗਠਨ ਕੀਤਾ ਹੈ, ਜਿਸ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਜੀ ਸਾਡੇ ਭਗਵਾਨ ਸਹਿਗਲ ਜੀ ਨੂੰ ਬਣਾਇਆ ਜੀ। ਤੁਸੀਂ ਇਹਨਾਂ ਦੀ ਤਸਵੀਰਾਂ ਦਿਖਾ ਦਿਓ ਜੀ। ਤੇ ਸਾਡੇ ਜਿਹੜੇ ਵਾਈਸ ਪ੍ਰਧਾਨ ਨੇ ਸਾਡੇ ਜੋਨੂ ਜੀ, ਇਹਨਾਂ ਨੂੰ ਬਣਾਇਆ ਜੀ। ਤੇ ਜਿਹੜੇ ਸੈਕਟਰੀ ਬਣਾਇਆ ਅਸੀਂ ਉਹਨਾਂ ਨੂੰ ਅਹ, ਹਨੀ ਕਟਾਰੇ ਜੀ ਨੂੰ ਸੈਕਟਰੀ ਬਣਾਇਆ ਤੇ ਮੈਂ ਬਤੌਰ ਕੈਸ਼ੀਅਰ ਸੇਵਾ ਨਿਭਾਵਾਂਗਾ। ਤੇ ਨਾਲ ਸਾਰਾ ਪ੍ਰੈਸ ਪ੍ਰੈਸ ਕਲੱਬ ਸਾਡੇ ਨਾਲ ਹੈ। ਜਿੰਨੇ ਅਸੀਂ ਪੱਤਰਕਾਰ ਖੜੇ ਆ, ਅਸੀਂ ਵਿਸ਼ਵਾਸ ਦਵਾਉਂਦੇ ਆ, ਅਸੀਂ ਸ਼ਹਿਰ ਦੀ ਹਰ ਮੁਸ਼ਕਲ ਦੇ ਵਿੱਚ ਸ਼ਹਿਰ ਵਾਸੀਆਂ ਦੇ ਨਾਲ ਆ। ਕਿਤੇ ਵੀ ਸਾਡੀ ਲੋੜ ਹੈ ਸਾਡੇ ਕਲੱਬ ਦੀ, ਤੁਸੀਂ ਸਾਡੇ ਪ੍ਰਧਾਨ ਜੀ ਨੂੰ ਫੋਨ ਕਰੋ। ਸਾਡਾ ਕਲੱਬ ਅੱਧੀ ਰਾਤ ਨੂੰ ਵੀ ਤੁਹਾਡੇ ਕੰਮਾਂ ਦੇ ਵਿੱਚ ਤੁਹਾਡਾ ਸਾਥ ਦੇਵੇਗਾ ਤੇ ਪ੍ਰਸ਼ਾਸਨ ਤੱਕ ਤੁਹਾਡੀ ਆਵਾਜ਼ ਪਹੁੰਚਾਵੇਗਾ, ਕਿਉਂਕਿ ਸਾਡਾ ਇੱਕੋ ਹੀ ਮਨੋਰਥ ਹੈ, ਲੋਕਾਂ ਦੀ ਆਵਾਜ਼, ਲੋਕਾਂ ਦੇ ਮੁੱਦੇ ਪ੍ਰਸ਼ਾਸਨ ਤੱਕ ਲੈ ਕੇ ਜਾਣੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।